ਬੁੱਧਵਾਰ ਨੂੰ 2 ਵਜੇ ਦੇ ਲਗਭਗ ਬਠਿੰਡਾ ਦੇ ਨੰਨੀ ਸ਼ਾਹ ਚੌਂਕ ਦੇ ਨੇੜੇ ਹੋਇਆ ਭਿਆਨਕ ਸੜਕ ਹਾਦਸਾ। ਖੜ੍ਹੇ ਟਰੱਕ ਦੇ ਵਿੱਚ ਵੱਜੀ ਇੱਕ ਕਾਰ ਤੇਜ਼ ਰਫ਼ਤਾਰ ਅਤੇ ਇਸ ਵਿਅਕਤੀ ਨੂੰ ਬੜੀ ਮੁਸ਼ਕਲ ਦੇ ਨਾਲ ਇਸ ਦੇ ਵਿੱਚੋਂ ਕੱਢਿਆ ਗਿਆ ਬਾਹਰ। ਮੌਕੇ 'ਤੇ ਪਹੁੰਚੀ ਸੜਕ ਸੁਰੱਖਿਆ ਫੋਰਸ ਦੀ ਟੀਮ। ਅਸੀਂ ਦੱਸ ਦਈਏ ਕਿ ਇੱਥੇ ਨੇੜੇ ਖੜ੍ਹੇ ਲੋਕਾਂ ਨੇ ਦੱਸਿਆ ਕਿ ਇੱਥੇ ਆਪਣਾ ਟਰੱਕ ਨੇੜੇ ਖੜ੍ਹੇ ਸਨ ਅਤੇ ਇਸ ਨੂੰ ਲੈ ਕੇ ਇੱਕ ਤੇਜ਼ ਰਫ਼ਤਾਰ ਕਾਰ ਇਸ ਦੇ ਆਪਣਾ ਖੜ੍ਹੇ ਟਰੱਕ ਦੇ ਵਿੱਚ ਜਾ ਵੱਜੀ, ਜਿਸ ਨੂੰ ਲੈ ਕੇ ਇਹ ਵਿਅਕਤੀ ਗੰਭੀਰ ਜ਼ਖਮੀ ਹੋ ਗਿਆ ਸੀ। ਦੱਸਿਆ ਜਾ ਰਿਹਾ ਕਿ ਇਸ ਵਿਅਕਤੀ ਦੀ ਮੌਤ ਹੋ ਚੁੱਕੀ ਹੈ ਅਤੇ ਇਸ ਨੂੰ ਨਿੱਜੀ ਸੰਸਥਾ ਦੇ ਰਾਹੀਂ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਪਹੁੰਚਾਇਆ ਗਿਆ। ਸੜਕ ਸੁਰੱਖਿਆ ਫੋਰਸ ਦੀ ਟੀਮ ਮੌਕੇ 'ਤੇ ਆ ਚੁੱਕੀ ਸੀ ਅਤੇ ਇਹਨਾਂ ਵੱਲੋਂ ਇਸ ਨੂੰ ਬੜੀ ਮੁਸ਼ਕਲ ਦੇ ਨਾਲ ਇਸ ਦੇ ਵਿੱਚੋਂ ਬਾਹਰ ਕੱਢਿਆ ਗਿਆ।
ਨਾਮ ਜਸਕੀਰਤ ਸਿੰਘ ਹੈ ਜੀ।
ਹਾਂਜੀ, ਜੋ ਐਕਸੀਡੈਂਟ ਹੋਇਆ ਜੋ ਐਕਸੀਡੈਂਟ ਹੋਇਆ ਉਹਦੇ ਬਾਰੇ ਦੱਸੋਗੇ ਕੁਛ?
ਪਿੰਡ ਨਰੂਆਣਾ। ਹਾਂਜੀ, ਸਾਨੂੰ ਪਤਾ ਲੱਗਿਆ ਸੀਗਾ ਵੀ ਇੱਥੇ ਐਕਸੀਡੈਂਟ ਹੋਇਆ ਜ਼ੋਰ ਦੀ, ਤੇ ਮੈਂ ਬੱਸ ਸਟੈਂਡ ਤੇ ਖੜਾ ਸੀ ਪਿੰਡ, ਤੇ ਮੈਂ ਆਇਆ ਇੱਧਰੋਂ ਤੇ ਉਦੋਂ ਇਹਨੂੰ ਟਰੈਕਟਰ ਦੇ ਨਾਲ ਕੱਢ ਰਹੇ ਸੀ ਗੱਡੀ ਨੂੰ, ਤੇ ਏਅਰ ਬੈਗ ਖੁੱਲਿਆ ਹੋਇਆ ਹੈਗਾ ਤੇ ਬਲੀਡਿੰਗ ਹੋਈ ਹੋਈ ਹੈ ਬੰਦੇ ਦੀ। ਤੇ ਉਸ ਤੋਂ ਬਾਅਦ ਸਹਾਰਾ ਵਾਲੇ ਆਏ ਆ ਤੇ ਉਹਨੂੰ ਚੱਕ ਕੇ 2:20-25 ਮਿੰਟ ਤੇ ਇੱਥੋਂ ਲੈ ਗਏ ਆ। ਤੇ ਹੁਣ ਜਦੋਂ ਛਾਣਬੀਣ ਕਰ ਰਹੀ ਹੈ ਪੁਲਿਸ ਤਾਂ ਦੇਖਿਆ ਸੀ ਉਹਨਾਂ ਨੇ ਵੀ ਬੰਦੇ ਦਾ ਨਾਂ ਕਪਿਲ ਕੁਮਾਰ ਹੈ ਤੇ ਆਧਾਰ ਕਾਰਡ ਤੇ ਮਿਲਿਆ ਜਿਹੜਾ, ਤੇ ਉਹਦੇ ਵਿੱਚ ਉਹਦਾ ਪਤਾ ਸ਼ੋਅ ਹੋ ਰਿਹਾ ਹੈ Doctor BR Ambedkar Institute of Technology, Jalandhar. ਤੇ ਉੱਥੇ ਉਹਨਾਂ ਦੀ ਵਾਈਫ ਦਾ ਵੀ ਨਾਲ ਆਧਾਰ ਕਾਰਡ ਮਿਲਿਆ, ਉਹਨੂੰ ਫੋਨ ਕਰਨ ਦੀ ਕੋਸ਼ਿਸ਼ ਕੀਤੀ ਹੈ, ਇਹ ਤੁਹਾਨੂੰ ਕਰਮਚਾਰੀ ਦੱਸ ਸਕਦੇ।
ਤੇ ਸਰ, ਕਿੰਨੀ ਕੁ ਸੱਟ ਵੱਜੀ ਉਸ ਨਿਗਾਹ 'ਚ, ਕਿੰਨੇ ਕੁ ਡੂੰਘੀ ਸੱਟ ਵੱਜੀ ਹੈ ਕੋਈ?
ਜਦੋਂ ਉਹਨਾਂ ਨੂੰ ਚੱਕ ਕੇ ਲੈ ਕੇ ਗਏ ਆ ਜੀ, ਉਦੋਂ ਉਹਨਾਂ ਦੀ ਫੇਸ ਨਹੀਂ ਦਿਖ ਰਿਹਾ ਸੀਗਾ ਤੇ ਇਹ ਨਹੀਂ ਪਤਾ ਵੀ ਉਹਨਾਂ ਦੀ ਕਿੱਥੇ ਕਿੱਥੇ ਚੋਟਾਂ ਆਈਆਂ, ਇਹ ਨਹੀਂ ਪਤਾ।
ਤੇ ਮੌਕੇ ਤੇ ਅਧਿਕਾਰੀ ਪਹੁੰਚ ਗਏ?
ਹਾਂਜੀ, ਮੌਕੇ ਤੇ ਪੁਲਿਸ ਪਹੁੰਚੇ ਹੋਏ ਆ ਤੇ ਜਿਹੜਾ ਉਹਨਾਂ ਨੇ ਨਵਾਂ ਬਣਾਈ ਹੋਈ ਹੈ ਆਪਣੀ ਸੜਕ ਸੁਰੱਖਿਆ ਫੋਰਸ, ਉਹ ਵੀ ਆ ਗਈ ਸੀ। ਇਹ ਟਰੱਕ ਖੜੇ ਹੋਏ ਸੀਗੇ ਤੇ ਖੜੇ ਹੋਏ ਟਰੱਕ ਦੇ ਵਿੱਚ ਨਾ ਪਿੱਛੋਂ ਵੱਜਿਆ।
ਤੇ ਮੌਕੇ ਤੇ ਡਰਾਈਵਰ ਵਿੱਚ ਸੀਗੇ ਟਰੱਕ ਦੇ?
ਭੱਜ ਗਏ ਸਾਰੇ। ਦੋ ਟਰੱਕ ਹੋਰ ਵੀ ਖੜੇ ਸੀ, ਉਹ ਟਰੱਕ ਲੈ ਕੇ ਭੱਜ ਗਏ ਦੋ ਵਾਲੇ ਮੂਹਰਲੇ ਤਾਂ, ਤੇ ਤੀਜੇ ਟਰੱਕ ਵਾਲਾ ਜਿਹੜਾ ਡਰਾਈਵਰ ਡਰੂਵਰ ਸੀਗਾ ਉਹ ਵੀ ਭੱਜ ਗਿਆ।
ਹੋਇਆ ਨੰਨੀ ਚੌਂਕ 'ਚ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਕੁਛ ਨਹੀਂ, ਇਹੀ ਕਿ ਹਰ ਇੱਕ ਨੂੰ ਚਾਹੀਦਾ ਕਿ ਆਪਣੀ ਸਪੀਡ ਨੂੰ ਲਿਮਿਟ ਦੇ ਵਿੱਚ ਰੱਖਣ। ਇਸ ਦਾ ਕਾਰਨ ਜਿਹੜਾ ਹੈਗਾ ਉਹ ਓਵਰ ਸਪੀਡ ਸੀ ਇਹਨਾਂ ਦੀ ਬਹੁਤ ਜ਼ਿਆਦਾ, ਤੁਸੀਂ ਵੇਖਿਆ ਹੀ ਹੈਗਾ ਨਾ, ਬਹੁਤ ਜ਼ਿਆਦਾ ਸਪੀਡ ਤੇ ਜਾ ਰਹੀ ਸੀ ਇਹਦੀ ਗੱਡੀ। ਸੋ ਆਪਣੀ ਸੇਫਟੀ ਪਹਿਲਾਂ ਜ਼ਰੂਰੀ ਹੈ ਨਾ, ਥੋੜ੍ਹਾ ਸਪੀਡ ਸਲੋ ਰੱਖਿਆ ਕਰਨ ਸਾਰੇ।
ਤੇ ਮੈਡਮ, ਜਦੋਂ ਤੁਹਾਨੂੰ ਫੋਨ ਆਇਆ ਤੁਸੀਂ ਕਿੰਨੇ ਮਿੰਟ 'ਚ ਪਹੁੰਚ ਚੁੱਕੇ ਸੀ ਇੱਥੇ?
ਤਕਰੀਬਨ 5 ਮਿੰਟ ਸਰ, 5 ਤੋਂ 6 ਮਿੰਟ ਲੱਗੇ ਸਾਨੂੰ।
ਤੇ ਕਿੰਨੀ ਕੁ ਸੱਟ ਵੱਜੀ ਮੈਡਮ ਉਹਨਾਂ ਦੇ ਕੁਛ?
ਸੱਟ ਤਾਂ ਕਾਫੀ ਸੀਰੀਅਸ ਕਹਿ ਰਹੇ ਆ ਸਰ, ਕਿਉਂਕਿ ਸਪੀਡ ਬਹੁਤ ਜ਼ਿਆਦਾ ਸੀ ਨਾ।
ਤੇ ਕੋਈ ਉਹਨਾਂ ਪ੍ਰੂਫ ਵਗੈਰਾ ਵੀ ਮਿਲਿਆ ਮੈਡਮ ਕੋਈ?
ਹਾਂਜੀ ਸਰ, ਉਹਦੇ ਪ੍ਰੂਫ ਮਿਲ ਚੁੱਕੇ ਆ ਜੀ।
ਤੇ ਪਤਾ ਲੱਗਿਆ ਕਿੱਥੋਂ ਦੇ?
ਹਾਂਜੀ, ਉਹ ਜਲੰਧਰ ਦੇ ਵਸਨੀਕ ਸੀਗੇ, ਉਹਦੇ ਆਧਾਰ ਕਾਰਡ ਪਤਾ ਲੱਗਿਆ।
ਹੋਇਆ ਨੰਨੀ ਚੌਂਕ 'ਚ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਕੁਛ ਨਹੀਂ, ਇਹੀ ਕਿ ਹਰ ਇੱਕ ਨੂੰ ਚਾਹੀਦਾ ਕਿ ਆਪਣੀ ਸਪੀਡ ਨੂੰ ਲਿਮਿਟ ਦੇ ਵਿੱਚ ਰੱਖਣ। ਇਸ ਦਾ ਕਾਰਨ ਜਿਹੜਾ ਹੈਗਾ ਉਹ ਓਵਰ ਸਪੀਡ ਸੀ ਇਹਨਾਂ ਦੀ ਬਹੁਤ ਜ਼ਿਆਦਾ, ਤੁਸੀਂ ਵੇਖਿਆ ਹੀ ਹੈਗਾ ਨਾ, ਬਹੁਤ ਜ਼ਿਆਦਾ ਸਪੀਡ ਤੇ ਜਾ ਰਹੀ ਸੀ ਇਹਦੀ ਗੱਡੀ। ਸੋ ਆਪਣੀ ਸੇਫਟੀ ਪਹਿਲਾਂ ਜ਼ਰੂਰੀ ਹੈ ਨਾ, ਥੋੜ੍ਹਾ ਸਪੀਡ ਸਲੋ ਰੱਖਿਆ ਕਰਨ ਸਾਰੇ।
ਤੇ ਮੈਡਮ, ਜਦੋਂ ਤੁਹਾਨੂੰ ਫੋਨ ਆਇਆ ਤੁਸੀਂ ਕਿੰਨੇ ਮਿੰਟ 'ਚ ਪਹੁੰਚ ਚੁੱਕੇ ਸੀ ਇੱਥੇ?
ਤਕਰੀਬਨ 5 ਮਿੰਟ ਸਰ, 5 ਤੋਂ 6 ਮਿੰਟ ਲੱਗੇ ਸਾਨੂੰ।
ਤੇ ਕਿੰਨੀ ਕੁ ਸੱਟ ਵੱਜੀ ਮੈਡਮ ਉਹਨਾਂ ਦੇ ਕੁਛ?
ਸੱਟ ਤਾਂ ਕਾਫੀ ਸੀਰੀਅਸ ਕਹਿ ਰਹੇ ਆ ਸਰ, ਕਿਉਂਕਿ ਸਪੀਡ ਬਹੁਤ ਜ਼ਿਆਦਾ ਸੀ ਨਾ।
ਤੇ ਕੋਈ ਉਹਨਾਂ ਪ੍ਰੂਫ ਵਗੈਰਾ ਵੀ ਮਿਲਿਆ ਮੈਡਮ ਕੋਈ?
ਹਾਂਜੀ ਸਰ, ਉਹਦੇ ਪ੍ਰੂਫ ਮਿਲ ਚੁੱਕੇ ਆ ਜੀ।
ਤੇ ਪਤਾ ਲੱਗਿਆ ਕਿੱਥੋਂ ਦੇ?
ਹਾਂਜੀ, ਉਹ ਜਲੰਧਰ ਦੇ ਵਸਨੀਕ ਸੀਗੇ, ਉਹਦੇ ਆਧਾਰ ਕਾਰਡ ਪਤਾ ਲੱਗਿਆ।